ਆਇਓ ਤੁਸੀਂ।
ਅੱਜ ਬਹੁਤ ਹੀ ਪਵਿੱਤਰ ਧਰਤੀ Chamkaur Sahib ਦੀ, ਇੱਥੇ ਅੱਜ ਪਰਿਵਾਰ ਸਮੇਤ ਨਤਮਸਤਕ ਹੋਣ ਆਏ ਹਾਂ। ਪੰਜਾਬ ਦੀ ਭਲਾਈ ਦੀ ਅਰਦਾਸ ਕੀਤੀ ਹੈ, ਪੰਜਾਬ ਦੀ ਤਰੱਕੀ ਦੀ ਅਰਦਾਸ ਕੀਤੀ ਹੈ ਔਰ ਪੰਜਾਬ ਹੱਸਦਾ ਵਸਦਾ ਰਵੇ, ਪੰਜਾਬ ਤਰੱਕੀਆਂ ਕਰੇ, ਪੰਜਾਬ ਉਚਾਈਆਂ ਛੂਹੇ, ਸਾਡੇ ਬੱਚੇ ਜਿਹੜੇ ਨੇ ਉਹ ਤਰੱਕੀਆਂ ਕਰਨ ਹਰ ਫੀਲਡ ਦੇ ਵਿੱਚ। ਇਹ ਅਰਦਾਸ ਕਰਨ ਲਈ ਇੱਥੇ ਆਏ ਹਾਂ ਤੇ ਆਪ ਜੋ ਸੇਵਾ ਪਰਮਾਤਮਾ ਨੇ ਲਾਈ ਹੋਈ ਹੈ ਉਹਦਾ ਵੀ ਧੰਨਵਾਦ ਕੀਤਾ ਕਿ ਪਰਮਾਤਮਾ ਬਲ ਬਖਸ਼ੇ ਕਿ ਜੋ ਸੇਵਾ ਲਾਈ ਹੈ ਉਹਨੂੰ ਅਸੀਂ ਸੱਚੇ ਦਿਲੋਂ ਨਿਭਾ ਸਕੀਏ।
Chamkaur Sahib ਲਈ ਕੋਈ ਸਪੈਸ਼ਲ ਪੈਕੇਜ Chamkaur Sahib ਲਈ?
Chamkaur Sahib ਵਾਸਤੇ ਦਾ ਜੋ ਥੋੜ੍ਹਾ ਜਿਹਾ ਕਮੇਟੀ ਵੱਲੋਂ ਗਲਿਆਰੇ ਦੀ ਵੀ ਇੱਕ ਉਹਨਾਂ ਨੇ ਕਿਹਾ ਕਿ ਜੇ ਗਲਿਆਰਾ ਆਪਣੇ ਖਿਆਲ ਪਿਛਲੇ ਪਾਸੇ ਜੋ ਗੜੇ ਗੜੇ ਰੋਡ ਹੈ ਉਧਰਲੇ ਪਾਸੇ ਰਹਿੰਦਾ ਹੈ, ਤੇ ਮੈਂ ਡੀ ਸਾਹਿਬ ਦੀ ਡਿਊਟੀ ਲਾਈ ਹੈ ਕਿ ਇੰਜੀਨੀਅਰਾਂ ਤੋਂ ਵਧੀਆ ਜਿਹੜਾ ਉਹਦਾ ਡਿਜ਼ਾਈਨ ਬਣਾ ਕੇ ਸਾਨੂੰ ਦਿਓ। ਤੇ ਜੋ
ਮਾਨ ਸਾਹਿਬ, ਤੁਸੀਂ ਹਰ ਵਰਗ ਦੀ ਸੁਣੀ ਹੈ। ਇੱਕ ਮਿੰਟ, ਪੱਤਰਕਾਰ
ਮੈਂ ਕੋਈ ਪੋਲੀਟੀਕਲ ਕੋਈ ਰਾਜਨੀਤਿਕ ਗੱਲ ਨਹੀਂ ਕਿ ਮੈਂ ਕਦੇ ਉਹਦੇ ਬਾਰੇ ਡਿਟੇਲ ਚ ਪਹਿਲਾਂ ਵੀ ਦੱਸ ਚੁੱਕਿਆ। ਆਉਣ ਵਾਲੇ ਦਿਨਾਂ 'ਚ ਆਮ ਲੋਕਾਂ ਨਾਲ ਮੀਟਿੰਗਾਂ ਵੀ ਹੋਣਗੀਆਂ, ਆਮ ਲੋਕਾਂ ਨਾਲ ਮੀਟਿੰਗਾਂ ਹੋਣਗੀਆਂ, ਕੋਈ ਅਸੀਂ ਕੋਈ ਤਾਨਾਸ਼ਾਹੀ ਨਹੀਂ ਕਰਦੇ, ਠੀਕ ਹੈ।
ਸਰ ਸਰ ਜਿਹੜੀ ਅੱਜ
ਆਮ ਲੋਕਾਂ ਨਾਲ ਗੱਲ ਕਰਕੇ, ਕਿਸਾਨਾਂ ਨਾਲ ਗੱਲ ਕਰਕੇ, ਜਿਵੇਂ ਕਹਿਣਗੇ ਕਰਨਾ
ਇੱਕ ਰਣਜੀਤ ਗਿੱਲ ਦੇ ਵਿਜੀਲੈਂਸ
ਵਿਜੀਲੈਂਸ ਰੇਡ ਜਿਹੜੀ, ਉਹਦੇ ਬਾਰੇ ਕੀ ਸਰ?
ਉਹ ਤਾਂ ਜੀ ਜੋ ਕਰਨਗੇ ਸੋ ਭਰਨਗੇ। ਤੂੰ ਕਿਉਂ ਪਿਆ ਦਾਸ ਕਬੀਰਾ ਤੇਰੀ ਝੋਪੜੀ ਕਟਿਆਂ ਕੇ ਪਾਸ, ਉਹਦਾ ਜੋ ਨਿਕਲੂਗਾ ਕਾਨੂੰਨ ਕਰੂਗਾ।
ਨਹੀਂ, ਉਹ ਉਹ
ਹੁਣ ਤੁਸੀਂ ਕਰਨ ਦਾ।
ਅੱਛਾ, ਸੁੱਖੀ ਰੰਧਾਵਾ ਦੇ ਬੇਟੇ ਨੂੰ ਧਮਕੀ ਮਿਲੀ ਜੱਗੂ ਭਗਵਾਨਪੁਰੀਆ ਦੇ, ਬੜਾ ਇਸ਼ੂ ਚੱਕ
ਮਾਨ ਸਾਹਿਬ, ਇੱਕ ਮਿੰਟ,
ਮੈਂ ਉਹੀ ਕਹਿੰਦਾ ਮੈਂ ਉਹੀ ਕਹਿੰਦਾ ਜੀ, ਉਹੀ ਗੱਲ ਹੈ।
ਰਿਹਾ।
ਮਾਨ ਸਾਹਿਬ ਜੀ, ਮਾਨ ਸਾਹਿਬ ਜੀ, ਮੈਂ ਸੀਐਮ ਹਾਊਸ ਚ ਆ ਕੇ ਆਇਆ ਜੀ ਟਾਈਮ।
ਆਪ ਹੀ ਆਪ ਹੀ ਆਪ ਹੀ ਉਹਨਾਂ ਆਪ ਹੀ ਉਹਨਾਂ ਨੂੰ ਪਾਲਦੇ ਰਹੇ ਹੈ, ਆਪ ਹੀ ਉਹਨਾਂ ਨੂੰ ਪਾਲਦੇ ਰਹੇ ਹੈ, ਆਪ ਹੀ ਹੁਣ ਉਹ ਕੋਈ ਹਿਸਾਬ ਕਿਤਾਬ ਦਾ ਰੌਲਾ ਪੈ ਗਿਆ ਹੋਣਾ ਉਹ ਆ ਹੁਣ ਕਰੀ ਜਾਂਦੇ ਨੇ।
ਸੀਐਮ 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 ਸਾਹਿਬ
ਮਾਨ ਸਾਹਿਬ, ਇੱਕ ਮਿੰਟ, ਤੁਸੀਂ
ਸੀਐਮ ਸਾਹਿਬ ਇੱਥੇ ਇੱਕ Chamkaur Sahib ਦੇ ਵਿੱਚ ਨਾ ਜੀ ਪਿਛਲੀ ਸਰਕਾਰ ਨੇ ਅਕੈਡਮੀ ਸ਼ੁਰੂ ਕੀਤੀ ਸੀ ਆਪਣਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸਕਿੱਲ ਯੂਨੀਵਰਸਿਟੀ, ਉਹ ਉਹਦੇ ਪਰ ਕਰੋੜਾਂ ਰੁਪਏ ਲੱਗਿਆ, ਲੇਕਿਨ ਉਹ ਇਸ ਟਾਈਮ ਖੰਡਰ ਬਣੀ ਪਈ ਆ, ਉਹ ਕਿਉਂ ਨਹੀਂ ਸ਼ੁਰੂ ਹੋ ਰਹੀ ਜੀ?
ਯੂਨੀਵਰਸਿਟੀ ਯੂਨੀਵਰਸਿਟੀ ਖੰਡਰ ਬਣੀ ਹੋਈ ਹੈ।
ਉਹਦੇ ਬਾਰੇ ਮੈਂ ਡਿਟੇਲ ਲੈ ਲੈਣਾ। ਉਹ ਤਾਂ ਉਦੋਂ ਵੇਲੇ ਵੋਟਾਂ ਵੇਲੇ ਕੀਤੀ ਹੋਣੀ ਨਾ।
ਨਹੀਂ ਨਹੀਂ, ਉਸ ਤੋਂ ਪਹਿਲਾਂ ਦੀ ਸ਼ੁਰੂ ਹੋਈ ਵੀ ਹੈ ਜੀ।
ਵੋਟਾਂ ਤੋਂ ਪਹਿਲਾਂ ਦੀ ਗੱਲ ਹੈ, ਪਹਿਲਾਂ ਤੋਂ ਹੀ ਸ਼ੁਰੂ, ਪਿਛਲੀ ਕਾਂਗਰਸ ਸਰਕਾਰ ਦੇ ਟਾਈਮ ਦੀ ਸ਼ੁਰੂ ਹੋਈ ਹੋਈ ਹੈ, ਕਰੋੜਾਂ ਰੁਪਏ ਉੱਤੇ ਲੱਗ।
ਉੱਥੇ ਉੱਥੇ ਘੱਟੋ ਘੱਟ ਕਈ ਕਰੋੜ ਰੁਪਏ ਲੱਗ ਚੁੱਕਿਆ ਹੈ, ਬਿਲਡਿੰਗਾਂ ਤਿਆਰ ਨੇ, ਖੰਡਰ ਬਣ ਰਹੀਆਂ ਜੀ ਉਹ।
ਬਹੁਤ ਜਗ੍ਹਾ ਤੇ ਇਦਾਂ ਹੋਇਆ ਜੀ, ਬਹੁਤ ਜਗ੍ਹਾ ਤੇ ਅਸੀਂ ਬਹੁਤ ਜਗ੍ਹਾ ਤੇ ਯੂਨੀਵਰਸਿਟੀਆਂ ਤੋਂ ਜਾਂ ਇਹਨਾਂ ਨੇ ਜਿਹੜੇ ਅਨਾਉਂਸ ਕੀਤੇ ਖੰਡਰ ਬਣ ਕੇ ਬਿਲਡਿੰਗਾਂ ਅਸੀਂ ਲਈਆਂ ਵਾਪਸ, ਉੱਥੇ ਸਕੂਲ ਆਫ ਐਮੀਨੈਂਸ ਬਣਾਏ ਜਿਹੜੇ ਅੱਜ ਸਫਲਤਾਪੂਰਵਕ ਚੱਲ ਰਹੇ ਨੇ।
ਅੱਛਾ ਜੀ।
ਸੋ ਜਿੰਨਾ ਵੀ ਇਹਨਾਂ ਨੇ ਮਿਸਮੈਨੇਜਮੈਂਟ ਕੀਤਾ ਪੰਜਾਬ ਦਾ, ਹਨਾ, ਬਿਲਡਿੰਗਾਂ ਬਣਾਤੀਆਂ, ਖੰਡਰ ਬਣ ਗਿਆ, ਉੱਥੇ ਝਾੜੀਆਂ ਉੱਗ ਪਈਆਂ, ਨਾ ਕੋਈ ਉੱਥੇ ਸਟੂਡੈਂਟ ਹੈ, ਨਾ ਕੋਈ ਉੱਥੇ ਟੀਚਰ ਹੈ, ਨਾ ਲੈਬ ਹੈ, ਨਾ ਕੁਛ ਹੈ। ਇਹੋ ਜਿਹੀਆਂ ਸਾਰੀਆਂ ਬਿਲਡਿੰਗਾਂ ਜਿਹੜੀਆਂ ਸਿੱਖਿਆ ਕ੍ਰਾਂਤੀ ਦੇ ਅੰਡਰ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਸਕਿੱਲ ਦੇ ਵਿੱਚ ਤਾਂ ਅੱਜ ਕੱਲ੍ਹ ਲੋੜ ਹੀ ਸਕਿੱਲ ਦੀ ਹੈ, ਸਕਿੱਲ ਸਕਿੱਲ ਦੇ ਵਿੱਚ ਅਸੀਂ ਅਪਡੇਟ ਕਰਾਂਗੇ ਜ਼ਰੂਰ
ਹਾਂਜੀ।
ਮਾਨ ਸਾਹਿਬ, ਤੁਸੀਂ
ਕਰਾਂਗੇ।
ਸਾਬਕਾ
ਹਰ ਵਾਰ
ਹਸਪੀਟਲ ਵੀ ਹੈ,
ਸਾਬਕਾ ਮੁੱਖ ਮੰਤਰੀ ਜਿਹੜੇ ਚੰਨੀ ਜੀ, ਉਹ ਕਹਿੰਦੇ ਵੀ
ਹਸਪੀਟਲ ਪੰਜਾਹ ਪੰਜਾਹ
ਹਸਪੀਟਲ ਵੀ
ਪੋਲੀਟੀਕਲੀ ਇਹਨੂੰ ਬੰਦ ਕੀਤਾ ਹੋਇਆ ਜੀ ਕੰਮ ਨੂੰ।
ਬੈੱਡ ਦਾ ਕੋਈ ਅਸੀਂ ਮੈਂ ਰਾਜਨੀਤਿਕ ਤਾਂ ਅਸੀਂ ਬੰਦ
ਚੱਲ ਛੱਡ ਦੇ ਇੱਕ ਮਿੰਟ।
ਜੀ ਸਰ, ਹਸਪੀਟਲ ਦਾ
ਹੈ ਨਾ। ਹਸਪੀਟਲ ਮੈਨੂੰ ਦੱਸਿਆ ਐਮਐਲਏ ਸਾਹਿਬ ਨੇ ਕਿ ਪੰਜਾਹ ਬੈੱਡ ਦਾ ਤਿਆਰ ਹੈ, ਆਉਣ ਵਾਲੇ ਦਿਨਾਂ 'ਚ ਉਹਨੂੰ ਸਮਰਪਿਤ ਲੋਕ ਸਮਰਪਿਤ ਕਰ ਦਾਂਗੇ।
ਪੰਜਾਹ ਬੈੱਡ ਦਾ ਹੈ।
ਥੋੜ੍ਹੀ ਬਹੁਤ ਟੈਕਨੀਕਲ ਕੰਮ ਚੱਲ।
ਮ- ਮ- ਮਾਨ ਸਾਹਿਬ ਵੀ ਮਾਨ ਸਾਹਿਬ, ਇੱਕ ਮਿੰਟ, ਮੈਂ ਪੱਤਰਕਾਰਾਂ ਲਈ ਸਵਾਲ ਪੁੱਛਣਾ ਚਾਹੁੰਦਾ। ਸੱਠ ਸਾਲ ਹੋ ਗਏ ਪੱਤਰਕਾਰ ਦੀ, ਤੁਹਾਨੂੰ ਪਤਾ ਆਪਾਂ ਪੁਰਾਣੇ ਆ ਰਹੇ ਹਾਂ, ਠੀਕ ਨਹੀਂ ਗੱਲ? ਅ- ਸਾਰਿਆਂ ਨੂੰ ਪੈਨਸ਼ਨ ਲਾਤੀ ਆ, ਫੀ ਲਾਤੀ, ਪੱਤਰਕਾਰਾਂ ਲਈ ਕੋਈ ਪੈਸਾ ਨਹੀਂ, ਕੋਈ ਕੁਝ ਨਹੀਂ। ਨਾ ਸਰਕਾਰ ਤਨਖਾਹ ਦਿੰਦੀ ਆ, ਨਾ ਅਖਬਾਰ ਤਨਖਾਹ ਦਿੰਦੇ ਆ, ਨਾ ਮੀਡੀਆ ਕੋਲ ਤਨਖਾਹ ਦਿੰਦਾ। ਅਸੀਂ ਚੌਵੀ ਘੰਟੇ ਦੇ ਨੌਕਰ ਹੈ ਨਾ, ਅਸੀਂ ਅਸੀਂ ਲੀਡਰ ਬਣਾ ਬਣਾ ਤੁਰ ਦਿੰਦੇ ਆ, ਪਰ ਸਾਨੂੰ ਪਲੀਜ਼।
ਦੇਖੋ ਪਤਾ ਕੀ ਹੈ, ਮੈਂ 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 ਸਮਝ ਸਕਦਾ ਤੁਹਾਡੀ ਕੰਟਰੀਬਿਊਸ਼ਨ ਮੀਡੀਆ ਦੀ, ਸੋਸ਼ਲ ਮੀਡੀਆ ਦੀ ਵੀ, ਚਾਹੇ ਪ੍ਰਿੰਟ ਮੀਡੀਆ ਦੀ ਚਾਹੇ, ਮੈਂ ਸਮਝ ਸਕਦਾ, ਪਰ
ਬਿਹਾਰ ਸਰਕਾਰ ਨੇ ਪੰਦਰਾਂ ਹਜ਼ਾਰ ਪੈਨਸ਼ਨ ਲਾ।
ਇੱਕ ਮਿੰਟ ਹੁਣ ਸੁਣ ਲਓ।
ਜੋ ਰਜਿਸਟਰਡ ਪੱਤਰਕਾਰ ਵੀ ਨੇ ਜਿਹਨਾਂ ਨੂੰ ਵਿਧਾਨ ਸਭਾ ਦੀ ਐਂਟਰੀ ਹੈ, ਇੱਕ ਪੱਤਰਕਾਰਾਂ ਦਾ ਇੱਕ ਤੁਹਾਡਾ ਬਣਿਆ ਹੋਇਆ ਯੂਨੀਅਨ ਪ੍ਰੈਸ ਕਲੱਬ ਵੀ ਹੈਗਾ ਚੰਡੀਗੜ੍ਹ, ਤੇ ਉਹਦੇ ਮੈਂਬਰ ਉਹਦੇ ਬਕਾਇਦਾ ਚੁਣੇ ਜਾਂਦੇ ਨੇ, ਹਰ ਸਾਲ ਪ੍ਰਧਾਨ ਸਕੱਤਰ ਬਣਦੇ ਨੇ।
ਹਾਂਜੀ
ਤੇ ਜੇ ਤਾਂ ਤੁਸੀਂ ਇਹਨੂੰ ਬਹਿ ਕੇ ਗੱਲ ਕਰਨ ਵਾਲੀ ਹੈ, ਜੇ ਤਾਂ ਤੁਸੀਂ ਕੋਈ ਇਸ ਤਰ੍ਹਾਂ ਦੀ ਬੋਡੀ ਜਿਹੜੀ ਲੋਕਤਾਂਤਰਿਕ ਬੋਡੀ ਜਿਹਦੇ ਵਿੱਚ ਹਰੇਕ ਸ਼ਹਿਰ ਦੇ ਜਿਹੜੇ ਪੱਤਰਕਾਰ ਨੇ ਜਾਂ ਜੋ ਵੀ ਨਾਮਾਨਿਕਾਰ ਨੇ ਜਾਂ ਪਰ ਪਰ ਪਤਾ ਕੀ ਆ, ਉਹ ਯੂਨੀਅਨ ਤਾਂ
ਮਤਲਬ ਯੂਨੀਅਨਸ ਬਣੀਆਂ ਹੋਈਆਂ ਨੇ, ਯੂਨੀਅਨ ਬਣੀਆਂ ਹੋਈਆਂ ਤੁਹਾਡੇ ਨਾਲ ਕਾਫੀ ਦੇਰ ਤੋਂ ਟਾਈ ਅਪ ਕਰ ਰਹੀਆਂ। ਨਹੀਂ, ਪੱਤਰਕਾਰਾਂ ਦੀਆਂ ਵੀ ਯੂਨੀਅਨਾਂ ਬਣੀਆਂ ਹੋਈਆਂ।
ਸਰ, ਤੁਸੀਂ ਕ੍ਰਾਂਤੀਕਾਰੀ, ਇੱਕ ਮਿੰਟ ਸਰ, ਤੁਸੀਂ ਕ੍ਰਾਂਤੀਕਾਰੀ ਮਾਨ ਸਾਹਿਬ, ਜੱਗੀ ਖੜ ਜਾ, ਜੱਗੀ ਖੜੀ।
ਮੈਂ ਵੀ ਕਹਿਣਾ ਨਾ, ਮੇਰਾ ਯੂਨੀਅਨ ਯੂਨੀਅਨ ਤਾਂ ਬਹੁਤ ਬਣੀਆਂ ਹੋਈਆਂ ਨੇ, ਪਰ ਇੱਕ।